ਮੇਰੀ ਉਮਰ ਹਜੇ ਇੱਕੀ ਸਾਲਾਂ ਦੀ ਵੀ ਨਹੀਂ ਹੋਈ ਸੀ ਕਿ ਮੇਰੀ ਮਤਰੇਈ ਮਾਂ ਨੇ ਮੇਰਾ ਵਿਆਹ ਇੱਕ ਬੁੱਢੇ ਨਾਲ ਕਰ ਦਿੱਤਾ, ਕਿਉਂਕਿ ਉਹ ਮੈਨੂੰ ਬਿਲਕੁਲ ਵੀ ਪਿਆਰ ਨਹੀਂ ਕਰਦੀ ਸੀ। ਮੈਂ ਬਹੁਤ ਕਿਹਾ ਕਿ ਮੈਂ ਹਾਲੇ ਵਿਆਹ ਨਹੀਂ ਕਰਵਾਉਣਾ, ਮੇਰੀ ਹਜੇ ਉਮਰ ਹੀ ਕੀ ਆ, ਪਰ ਉਹ ਨਾ ਮੰਨੀ ਤੇ ਉਸ ਨੇ ਤਾਂ ਮੇਰੇ ਪਿਓ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਲਿੱਤਾ ਹੋਇਆ ਸੀ। ਉਹ ਵੀ ਉਸ ਦੀਆਂ ਹੀ ਗੱਲਾਂ ਮੰਨਦਾ ਸੀ। ਉਸ ਨੇ ਵੀ ਮੇਰੀ ਇੱਕ ਗੱਲ ਨਹੀਂ ਸੁਣੀ ਤੇ ਮੇਰਾ ਵਿਆਹ ਹੋ ਗਿਆ। ਮੇਰੀ ਸੁਹਾਗ ਰਾਤ ਸੀ। ਮੈਂ ਬਹੁਤ ਡਰੀ ਹੋਈ ਸੀ ਕਿ ਪਤਾ ਨਹੀਂ ਮੇਰੇ ਨਾਲ ਕੀ ਹੋਊਗਾ, ਕਿਉਂਕਿ ਮੈਂ ਹਜੇ ਇੰਨੀ ਵੱਡੀ ਨਹੀਂ ਹੋਈ ਸੀ। ਪਤਾ ਨਹੀਂ ਉਹ ਬੁੱਢਾ ਮੇਰੇ ਨਾਲ ਕੀ ਕਰੂਗਾ। ਮੈਨੂੰ ਡਰ ਲੱਗ ਰਿਹਾ ਸੀ, ਪਰ ਮੈਂ ਹਜੇ ਉਸ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ ਚਾਹੁੰਦੀ ਸੀ। ਮੈਂ ਉਂਝ ਵੀ ਇਸ ਵਿਆਹ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਤੇ ਮੈਨੂੰ ਉਸ ਦੇ ਕਮਰੇ ਵਿੱਚ ਛੱਡਿਆ ਗਿਆ, ਜਿੱਥੇ ਮੇਰੀ ਸੁਹਾਗ ਰਾਤ ਸੀ। ਮੇਰੇ ਸਹੁਰੇ ਘਰ ਵਿੱਚ ਮੇਰੀ ਸੱਸ ਸੀ, ਸਹੁਰਾ ਤੇ ਇੱਕ ਮੁੰਡਾ ਇਕੱਲਾ ਹੀ ਇਕੱਲਾ, ਜਿਸ ਦਾ ਵਿਆਹ ਨਹੀਂ ਹੋ ਰਿਹਾ ਸੀ, ਪਰ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ ਸੀ। ਉਹ ਤਾਂ ਮੈਨੂੰ ਬਾਅਦ ਵਿੱਚ ਪਤਾ ਲੱਗਣਾ ਸੀ ਕਿ ਵਿਆਹ ਕਿਉਂ ਨਹੀਂ ਹੋ ਰਿਹਾ ਸੀ, ਜੋ ਮੈਂ ਹੀ ਇਸ ਨੂੰ ਮਿਲੀ ਸੀ ਤੇ ਮੇਰੀ ਜ਼ਿੰਦਗੀ ਬਰਬਾਦ ਕਰਨੀ ਸੀ। ਉਹ ਬੁੱਢਾ ਮੇਰੇ ਕਮਰੇ 'ਚ ਆਇਆ ਤੇ ਮੇਰੇ ਲਾਗੇ ਆਣ ਕੇ ਖੜ੍ਹਾ ਹੋ ਗਿਆ। ਉਸ ਨੇ ਸ਼ਰਾਬ ਪੀਤੀ ਹੋਈ ਸੀ ਤੇ ਮੈਨੂੰ ਕਹਿਣ ਲੱਗਾ, ਚੱਲ ਮੇਰੇ ਪੈਰਾਂ 'ਚੋਂ ਬੂਟ ਉਤਾਰ ਦੇ। ਮੈਂ ਡਰੀ ਪਈ ਸੀ। ਮੈਂ ਉਸ ਦੇ ਪੈਰਾਂ 'ਚੋਂ ਬੂਟ ਲਾਹ ਦਿੱਤੇ ਤੇ ਉਹ ਬੈੱਡ 'ਤੇ ਲੰਮਾ ਪੈ ਗਿਆ। ਮੈਨੂੰ ਥੋੜ੍ਹੀ ਜਿਹੀ ਚੈਨ ਮਿਲੀ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਰਿਹਾ ਤੇ ਮੈਂ ਉਸ ਨੂੰ ਬਿਲਕੁਲ ਵੀ ਨਹੀਂ ਛੇੜਿਆ। ਤੇ ਪਤਾ ਨਹੀਂ ਉਹ ਕਿਹੜੇ ਵੇਲੇ ਸੌਂ ਗਿਆ। ਮੈਂ ਸੋਫੇ ਉੱਤੇ ਲੰਮੀ ਪੈ ਗਈ ਤੇ ਮੈਨੂੰ ਨੀਂਦ ਆ ਗਈ ਸੀ। ਸਵੇਰ ਜਦ ਹੋਈ, ਮੈਂ ਉੱਠੀ ਤਾਂ ਉਹ ਹਜੇ ਸੁੱਤਾ ਪਿਆ ਸੀ। ਮੈਂ ਉਸ ਤੋਂ ਪਹਿਲਾਂ ਉੱਠ ਕੇ ਬਾਹਰ ਚਲੀ ਗਈ ਤੇ ਜਦੋਂ ਮੈਂ ਕਮਰੇ 'ਚ ਆਈ ਤਾਂ ਉੱਠ ਕੇ ਪਹਿਲਾਂ ਹੀ ਪਤਾ ਨਹੀਂ ਕਿੱਥੇ ਚਲਾ ਗਿਆ ਸੀ। ਮੈਂ ਕਮਰੇ ਵਿੱਚ ਜਾ ਕੇ ਬੈੱਡ ਉੱਤੇ ਬੈਠ ਗਈ। ਮੇਰਾ ਦਿਲ ਨਹੀਂ ਲੱਗ ਰਿਹਾ ਸੀ। ਇੱਦਾਂ ਹੀ ਸ਼ਾਮ ਹੋ ਗਈ ਤੇ ਮੇਰਾ ਘਰ ਵਾਲਾ ਦੋ ਬੰਦਿਆਂ ਨੂੰ ਘਰ ਵਿੱਚ ਲੈ ਕੇ ਆਇਆ। ਉਹ ਵੀ ਉਸ ਦੇ ਨਾਲ ਦੇ ਹੀ ਲੱਗਦੇ ਸੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ, ਛੇਤੀ ਛੇਤੀ ਸਾਡੇ ਸਭ ਲਈ ਰੋਟੀਆਂ ਬਣਾ। ਉਸ ਨੇ ਤਾਂ ਨਸ਼ਾ ਕੀਤਾ ਸੀ। ਥੋੜ੍ਹੀ ਜਿਹੀ ਉਸ ਦੇ ਕਮਰੇ ਵਿੱਚ ਬੈਠ ਕੇ ਸ਼ਰਾਬ ਪੀਣ ਲੱਗੇ ਅਤੇ ਫਿਰ ਉਹਨਾਂ ਵਿੱਚੋਂ ਇੱਕ ਮੁੰਡਾ, ਜਿਸ ਦੀ ਉਮਰ ਪੱਚੀਆਂ ਛੱਬੀਆਂ ਸਾਲਾਂ ਦੀ ਸੀ, ਉਸ ਦੇ ਨਾਲ ਉਹ ਕੋਈ ਪੈਂਤੀ ਤੋਂ ਚਾਲੀ ਸਾਲ ਦਾ ਦੂਸਰਾ ਬੰਦਾ ਸੀ। ਥੋੜ੍ਹੇ ਚਿਰ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਆਵਾਜ਼ ਮਾਰੀ। ਮੈਂ ਉਸ ਕੋਲ ਗਈ ਤਾਂ ਮੈਨੂੰ ਕਹਿਣ ਲੱਗਾ, ਕਿੰਨਾ ਟਾਈਮ ਲਾਉਣਾ ਰੋਟੀ ਵਾਸਤੇ, ਤੈਨੂੰ ਕਿੰਨੀ ਦੇਰ ਹੋ ਗਈ, ਤੈਨੂੰ ਆਵਾਜ਼ਾਂ ਮਾਰ ਰਿਹਾ ਹਾਂ, ਤੈਨੂੰ ਸੁਣਦਾ ਨਹੀਂ, ਛੇਤੀ ਜਾ। ਮੇਰੇ ਘਰ ਵਾਲੇ ਨੇ ਮੈਨੂੰ ਦਬਕਾ ਮਾਰ ਕੇ ਕਿਹਾ ਤੇ ਉਹ ਮੁੰਡੇ ਮੇਰੇ ਵੱਲ ਵੇਖ ਰਹੇ ਸੀ। ਮੈਂ ਉਸ ਨੂੰ ਟੇਢੀ ਅੱਖ ਨਾਲ ਵੇਖਿਆ ਅਤੇ ਜੋ ਉਸ ਦੇ ਨਾਲ ਦਾ ਸੀ ਉਹ ਮੈਨੂੰ ਬੜੀਆਂ ਹੀ ਗੰਦੀਆਂ ਨਜ਼ਰਾਂ ਦੇ ਨਾਲ ਵੇਖ ਰਿਹਾ ਸੀ। ਮੈਂ ਸਮਝ ਗਈ ਸੀ ਕਿ ਉਹ ਬਿਲਕੁਲ ਵੀ ਚੰਗੇ ਇਨਸਾਨ ਨਹੀਂ। ਥੋੜ੍ਹੇ ਚਿਰ ਬਾਅਦ ਮੈਂ ਰੋਟੀ ਉਹਨਾਂ ਅੱਗੇ ਰੱਖ ਦਿੱਤੀ ਸੀ। ਰੋਟੀ ਖਾ ਕੇ ਦੋਨੋਂ ਜਣੇ ਆਪਣੇ ਆਪਣੇ ਘਰ ਚਲੇ ਗਏ। ਜਾਂਦਾ ਹੋਇਆ ਮੁੰਡਾ ਮੈਨੂੰ ਵੇਖੀ ਜਾ ਰਿਹਾ ਸੀ ਤੇ ਮੈਂ ਵੀ ਉਸ ਨੂੰ ਵੇਖ ਰਹੀ ਸੀ ਤੇ ਅੱਜ ਫੇਰ ਮੇਰੇ ਘਰ ਵਾਲੇ ਨੇ ਬਹੁਤ ਸ਼ਰਾਬ ਪੀਤੀ ਸੀ।
ਅੱਜ ਫੇਰ ਉਹ ਉਸੇ ਤਰ੍ਹਾਂ ਹੀ ਸੌਂ ਗਿਆ। ਮੈਂ ਤਾਂ ਬਹੁਤ ਖੁਸ਼ ਸੀ ਕਿਉਂਕਿ ਮੈਂ ਉਸ ਬੁੱਢੇ ਨਾਲ ਵਿਆਹ ਕਰਵਾ ਕੇ ਬਿਲਕੁਲ ਵੀ ਖੁਸ਼ ਨਹੀਂ ਸੀ ਤੇ ਮੈਂ ਤਾਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ। ਦੁਪਹਿਰ ਦੇ ਬਾਰਾਂ ਵਜੇ ਮੈਂ ਨਹਾ ਧੋ ਕੇ ਆਪਣੇ ਕਮਰੇ ਵਿੱਚ ਬੈਠੀ ਸੀ। ਥੋੜ੍ਹੇ ਕੁ ਚਿਰ ਬਾਅਦ ਘਰ ਦੀ ਘੰਟੀ ਵੱਜੀ। ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਹੀ ਮੁੰਡਾ ਸੀ ਜੋ ਕੱਲ੍ਹ ਮੇਰੇ ਘਰ ਵਾਲੇ ਦੇ ਨਾਲ ਆਇਆ ਸੀ ਤੇ ਜਿਹੜਾ ਬਾਰ-ਬਾਰ ਮੈਨੂੰ ਹੀ ਵੇਖ ਰਿਹਾ ਸੀ। ਉਸ ਨੇ ਮੈਨੂੰ ਕਿਹਾ, ਭਾਜੀ ਕਿੱਥੇ ਆ? ਤਾਂ ਮੈਂ ਕਹਿ ਦਿੱਤਾ, ਪਤਾ ਨਹੀਂ, ਮੈਨੂੰ ਦੱਸ ਕੇ ਨਹੀਂ ਗਏ। ਮੈਂ ਉਸ ਨੂੰ ਕਿਹਾ, ਕੋਈ ਕੰਮ ਸੀ? ਤਾਂ ਕਹਿਣ ਲੱਗਾ, ਹਾਂਜੀ, ਮੈਂ ਉਹਨਾਂ ਨੂੰ ਮਿਲਣਾ ਸੀ, ਹੁਣ ਮੈਂ ਸ਼ਾਮ ਨੂੰ ਆਊਂਗਾ। ਮੈਂ ਉਸ ਨੂੰ ਕਿਹਾ, ਪਤਾ ਕੋਈ ਨਹੀਂ, ਉਹ ਹੁਣ ਵੀ ਆ ਸਕਦੇ ਆ, ਪਰ ਉਹ ਦੱਸ ਕੇ ਨਹੀਂ ਆਉਂਦੇ ਤੇ ਨਾ ਹੀ ਦੱਸ ਕੇ ਜਾਂਦੇ ਆ। ਉਹ ਸੋਚ ਰਿਹਾ ਸੀ ਕਿ ਮੈਨੂੰ ਅੰਦਰ ਆਉਣ ਨੂੰ ਕਵੇ, ਤਾਂ ਫਿਰ ਮੈਂ ਉਸ ਨੂੰ ਅੰਦਰ ਆਉਣ ਵਾਸਤੇ ਕਹਿ ਦਿੱਤਾ ਤੇ ਉਹ ਅੰਦਰ ਆਇਆ ਤੇ ਸੋਫੇ ਉੱਤੇ ਬੈਠ ਗਿਆ। ਮੈਂ ਉਸ ਨੂੰ ਕਿਹਾ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਤਾਂ ਕਹਿਣ ਲੱਗਾ, ਮੈਂ ਚਾਹ ਪੀ ਕੇ ਆਇਆ। ਪਰ ਮੈਂ ਫਿਰ ਵੀ ਚਾਹ ਬਣਾਉਣ ਰਸੋਈ ਵਿੱਚ ਚਲੀ ਗਈ। ਉਹ ਮੁੰਡਾ ਮੈਨੂੰ ਹੀ ਵੇਖੀ ਜਾ ਰਿਹਾ ਸੀ। ਪਤਾ ਨਹੀਂ ਕਿਉਂ ਜਦੋਂ ਮੈਂ ਚਾਹ ਲੈ ਕੇ ਆਈ ਤੇ ਚਾਹ ਮੇਜ਼ 'ਤੇ ਰੱਖ ਦਿੱਤੀ, ਮੈਂ ਵੀ ਉਸ ਦੇ ਕੋਲ ਬੈਠ ਗਈ ਸੀ। ਉਹ ਮੈਨੂੰ ਚੋਰੀ-ਚੋਰੀ ਵੇਖ ਰਿਹਾ ਸੀ ਤੇ ਮੈਂ ਵੀ ਉਸ ਨੂੰ ਚੋਰੀ-ਚੋਰੀ ਵੇਖ ਰਹੀ ਸੀ। ਥੋੜ੍ਹੇ ਚਿਰ ਬਾਅਦ ਮੇਰੀ ਸੱਸ ਕਹਿਣ ਲੱਗੀ ਕਿ ਮੈਂ ਕੋਠੇ 'ਤੇ ਚੱਲੀ ਹਾਂ ਧੁੱਪ ਸੇਕਣ, ਮੈਨੂੰ ਤਾਂ ਠੰਡ ਲੱਗ ਰਹੀ ਹੈ। ਅਤੇ ਉੱਪਰ ਕੋਠੇ 'ਤੇ ਚਲੀ ਗਈ। ਮੈਂ ਉੱਥੇ ਹੀ ਬੈਠੀ ਰਹਿ ਗਈ। ਥੋੜ੍ਹੇ ਚਿਰ ਬਾਅਦ ਉਹ ਮੁੰਡਾ ਮੈਨੂੰ ਕਹਿਣ ਲੱਗਾ, ਤੁਹਾਡਾ ਕੀ ਨਾਂ ਏ? ਤਾਂ ਮੈਂ ਉਸ ਨੂੰ ਕਿਹਾ, ਮੇਰਾ ਨਾਂ ਸਲੋਨੀ ਆ। ਫਿਰ ਉਹ ਕਹਿਣ ਲੱਗਾ, ਇੱਕ ਗੱਲ ਕਵਾਂ, ਤੁਸੀਂ ਕਿੰਨੇ ਸੋਹਣੇ ਹੋ। ਤਾਂ ਮੈਂ ਨੀਵੀਂ ਪਾ ਲਈ। ਫਿਰ ਕਹਿਣ ਲੱਗਾ, ਤੁਸੀਂ ਇਸ ਬੁੱਢੇ ਨਾਲ ਵਿਆਹ ਕਿਉਂ ਕਰਵਾਇਆ? ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਨਹੀਂ ਮੰਨਦੀ ਸੀ, ਮੇਰਾ ਵਿਆਹ ਜ਼ਬਰਦਸਤੀ ਕੀਤਾ ਗਿਆ। ਉਹ ਕਹਿਣ ਲੱਗਾ, ਇੱਕ ਨੰਬਰ ਦਾ ਸ਼ਰਾਬੀ ਹੈ ਤੇ ਚੋਰੀਆਂ ਕਰਦਾ ਤੇ ਤੁਹਾਡੀ ਤਾਂ ਉਮਰ ਹਜੇ ਬਹੁਤ ਘੱਟ ਆ। ਮੈਂ ਉਸ ਨੂੰ ਕਿਹਾ ਕਿ ਇਸ ਵਿੱਚ ਮੈਂ ਕੀ ਕਰ ਸਕਦੀ ਸੀ, ਮੇਰੀ ਮਤਰੇਈ ਮਾਂ ਨੇ ਮੇਰਾ ਵਿਆਹ ਇਸ ਨਾਲ ਕਰ ਦਿੱਤਾ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਮੈਨੂੰ ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਮੈਂ ਉਸ ਨਾਲ ਹਜੇ ਤੱਕ ਕੋਈ ਵੀ ਰਿਲੇਸ਼ਨ ਨਹੀਂ ਬਣਾਏ ਕਿਉਂਕਿ ਮੈਂ ਇਸ ਨਾਲ ਰਹਿਣਾ ਹੀ ਨਹੀਂ ਚਾਹੁੰਦੀ ਅਤੇ ਮੈਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹਾਂ। ਪਤਾ ਨਹੀਂ ਮੈਂ ਕਿਹੜੇ ਦਿਨ ਇੱਥੋਂ ਨੱਠ ਜਾਣਾ। ਮੇਰੇ ਵੀ ਅਰਮਾਨ ਸੀ ਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰੇ ਅਤੇ ਮੇਰੇ ਹਾਣ ਪ੍ਰਵਾਨ ਦਾ ਹੋਵੇ, ਮੈਨੂੰ ਘੁਮਾਵੇ ਫਿਰਾਵੇ, ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰੇ, ਪਰ ਮੇਰੇ ਸਾਰੇ ਅਰਮਾਨ ਮਿੱਟੀ ਵਿੱਚ ਮਿਲ ਗਏ। ਤਾਂ ਉਹ ਮੁੰਡਾ ਕਹਿਣ ਲੱਗਾ, ਤੁਸੀਂ ਉਹ ਵਾਲੀ ਜ਼ਿੰਦਗੀ ਜੀਣਾ ਚਾਹੁੰਦੇ ਹੋ ਤਾਂ ਜੋ ਤੁਸੀਂ ਸੋਚ ਰਹੇ ਹੋ? ਮੈਂ ਉਸ ਨੂੰ ਕਿਹਾ ਕਿ ਹਾਂ, ਮੈਂ ਵਧੀਆ ਜ਼ਿੰਦਗੀ ਜੀਣਾ ਚਾਹੁੰਦੀ ਹਾਂ, ਇਸ ਨਰਕ ਵਿੱਚੋਂ ਨਿਕਲਣਾ ਚਾਹੁੰਦੀ ਹਾਂ। ਤਾਂ ਉਸ ਮੁੰਡੇ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾ ਲਓ, ਮੈਂ ਤੁਹਾਨੂੰ ਪੂਰੀ ਐਸ਼ ਕਰਾਊਂਗਾ ਜੋ ਤੁਸੀਂ ਚਾਹੁੰਦੇ ਹੋ। ਤਾਂ ਮੈਂ ਉਸ ਨੂੰ ਕਿਹਾ, ਇਹ ਕਿਸ ਤਰ੍ਹਾਂ ਹੋ ਸਕਦਾ? ਉਸ ਨੇ ਮੈਨੂੰ ਕਿਹਾ ਕਿ ਥੋੜ੍ਹਾ ਸਬਰ ਰੱਖੋ, ਜਦ ਮੈਂ ਤੈਨੂੰ ਕਹੂੰਗਾ ਤੂੰ ਉਸ ਦਿਨ ਇੱਥੋਂ ਨਿਕਲ ਜਾਈਂ, ਉਸ ਤੋਂ ਪਹਿਲਾਂ ਨਹੀਂ।
ਮੈਂ ਉਸ ਨੂੰ ਕਹਿ ਦਿੱਤਾ, ਠੀਕ ਹੈ। ਉਹ ਮੁੰਡਾ ਮੇਰੇ ਲਾਗੇ ਆਣ ਕੇ ਬੈਠ ਗਿਆ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਕਿਸੇ ਦੇ ਨਾਲ ਇਸ ਤਰ੍ਹਾਂ ਕਰ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਚੱਲ ਛੱਡ, ਹੁਣ ਮੇਰੀ ਸੱਸ ਆਉਣ ਵਾਲੀ ਹੈ ਤਾਂ ਫਿਰ ਕੰਮ ਖਰਾਬ ਹੋ ਜਾਣਾ। ਉਹ ਕਹਿਣ ਲੱਗਾ, ਨਹੀਂ ਆਉਂਦੀ, ਦੋ ਮਿੰਟ ਤਾਂ ਰੁਕ ਜਾ। ਉਸ ਤੋਂ ਬਾਅਦ ਉਹ ਮੁੰਡਾ ਮੇਰੇ ਤੋਂ ਦੂਰ ਹੋ ਕੇ ਬੈਠ ਗਿਆ ਅਤੇ ਮੇਰੀ ਸੱਸ ਅਚਾਨਕ ਕੋਠਿਓਂ ਥੱਲੇ ਆ ਗਈ। ਮੁੰਡਾ ਉਸ ਨੂੰ ਕਹਿਣ ਲੱਗਾ ਕਿ ਮਾਤਾ ਜੀ, ਹੁਣ ਮੈਂ ਚੱਲਦਾ, ਫੇਰ ਕਿਸੇ ਦਿਨ ਆਊਂਗਾ ਜਦੋਂ ਭਾਅ ਜੀ ਘਰ ਹੋਣਗੇ। ਮੇਰੀ ਸੱਸ ਨੇ ਵੀ ਉਸ ਨੂੰ ਕਹਿ ਦਿੱਤਾ ਸੀ ਕਿ ਠੀਕ ਹੈ ਕਾਕਾ, ਉਦੋਂ ਆ ਜਾਵੀਂ। ਫਿਰ ਉਹ ਚਲਾ ਗਿਆ ਅਤੇ ਮੈਂ ਆਪਣਾ ਕੰਮ ਕਰਨ ਲੱਗੀ, ਪਰ ਮੈਂ ਬਹੁਤ ਖੁਸ਼ ਸੀ ਕਿ ਕੋਈ ਮੈਨੂੰ ਪਿਆਰ ਕਰਨ ਵਾਲਾ ਮੁੰਡਾ ਮਿਲਿਆ ਸੀ। ਮੈਂ ਹੁਣ ਬਸ ਇੱਥੋਂ ਨਿਕਲਣਾ ਚਾਹੁੰਦੀ ਸੀ। ਅਤੇ ਇੱਕ ਦਿਨ ਮੇਰਾ ਘਰ ਵਾਲਾ ਘਰ ਨਹੀਂ ਸੀ ਅਤੇ ਉਹ ਮੁੰਡਾ ਘਰ ਆ ਗਿਆ। ਉਹ ਕਹਿਣ ਲੱਗਾ, ਭਾਅ ਜੀ, ਇੱਕ ਇੱਕ ਪੈਗ ਲਾ ਲਈਏ? ਤਾਂ ਮੇਰਾ ਘਰ ਵਾਲਾ ਤਾਂ ਅੱਗੋਂ ਉੱਦਾਂ ਦਾ ਸ਼ਰਾਬੀ ਸੀ। ਉਹ ਕਹਿਣ ਲੱਗਾ, ਹਾਂ ਹਾਂ, ਕਿਉਂ ਨਹੀਂ, ਬੋਤਲ ਪਈ ਹੈ, ਚੱਲ ਚੁੱਕ ਲਿਆ। ਫਿਰ ਉਹ ਕਮਰੇ ਵਿੱਚ ਬੈਠ ਕੇ ਪੈਗ ਲਾਉਣ ਲੱਗੇ। ਉਸ ਮੁੰਡੇ ਨੇ ਪੈਗ ਨਹੀਂ ਲਾਏ, ਸਿਰਫ ਮੇਰੇ ਘਰ ਵਾਲੇ ਨੂੰ ਸ਼ਰਾਬ ਪਿਲਾਈ ਅਤੇ ਉਹ ਬੁਰੀ ਤਰ੍ਹਾਂ ਨਸ਼ੇ ਵਿੱਚ ਹੋ ਗਿਆ। ਥੋੜ੍ਹੇ ਚਿਰ ਬਾਅਦ ਉਸ ਨੂੰ ਕੁਝ ਪਤਾ ਨਹੀਂ ਲੱਗਾ। ਮੇਰੇ ਘਰ ਵਾਲੇ ਨੂੰ ਉਸ ਨੇ ਬੈੱਡ 'ਤੇ ਲੰਮਾ ਪਾ ਦਿੱਤਾ। ਜਦੋਂ ਮੈਂ ਕਮਰੇ ਵਿੱਚ ਗਈ ਤਾਂ ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ। ਉਸ ਮੁੰਡੇ ਨੇ ਮੈਨੂੰ ਬਾਹੋਂ ਫੜਿਆ ਅਤੇ ਆਪਣੇ ਨਾਲ ਲਾ ਲਿਆ। ਥੋੜ੍ਹੇ ਚਿਰ ਬਾਅਦ ਉਸ ਨੇ ਮੈਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ। ਮੈਨੂੰ ਬੜੀ ਚੈਨ ਪਈ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੈਂ ਵੀ ਉਸ ਨੂੰ ਫਟਾਫਟ ਦੂਰ ਕੀਤਾ ਕਿ ਜੇ ਕੋਈ ਅੰਦਰ ਆ ਗਿਆ ਤਾਂ ਕੰਮ ਖਰਾਬ ਹੋ ਜਾਣਾ। ਤਾਂ ਮੈਂ ਉਸ ਨੂੰ ਕਿਹਾ ਕਿ ਹੋਰ ਕਿੰਨਾ ਸਮਾਂ ਲੱਗਣਾ, ਮੇਰਾ ਇੱਥੇ ਦਿਲ ਨਹੀਂ ਲੱਗਦਾ, ਮੈਨੂੰ ਜਲਦੀ ਜਲਦੀ ਇੱਥੋਂ ਲੈ ਕੇ ਜਾ। ਉਹ ਕਹਿਣ ਲੱਗਾ ਕਿ ਬਸ ਥੋੜ੍ਹੇ ਦਿਨਾਂ ਦੀ ਗੱਲ ਆ। ਅਤੇ ਉਹ ਮੁੰਡਾ ਵੀ ਘਰੋਂ ਠੀਕ ਠਾਕ ਸੀ। ਉਸ ਨੇ ਆਪਣੇ ਘਰ ਗੱਲ ਕੀਤੀ। ਉਸ ਨੇ ਕਿਹਾ ਕਿ ਇੱਕ ਵਿਆਹੀ ਹੋਈ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਪਰ ਉਹ ਜਿੱਥੇ ਵਿਆਹੀ ਹੋਈ ਆ ਉਸ ਦਾ ਘਰ ਵਾਲਾ ਸ਼ਰਾਬੀ ਹੈ ਅਤੇ ਉਸ ਦਾ ਵਿਆਹ ਧੱਕੇ ਨਾਲ ਹੋਇਆ ਹੈ। ਉਸ ਦੇ ਵਿਆਹ ਨੂੰ ਹਜੇ ਇੱਕ ਹਫ਼ਤਾ ਹੋਇਆ ਹੈ ਅਤੇ ਉਹ ਕੁੜੀ ਵੀ ਉੱਥੇ ਨਹੀਂ ਰਹਿ ਰਹੀ ਅਤੇ ਨਾ ਹੀ ਖੁਸ਼ ਹੈ। ਉਹ ਇੱਕ ਵਾਰ ਵੀ ਆਪਣੇ ਉਸ ਘਰ ਵਾਲੇ ਨਾਲ ਕਿਸੇ ਸੰਬੰਧ ਵਿੱਚ ਨਹੀਂ ਆਈ, ਕਿਉਂਕਿ ਉਸ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਉਹ ਉੱਥੋਂ ਨਿਕਲਣਾ ਚਾਹੁੰਦੀ ਆ ਅਤੇ ਉਸ ਤੋਂ ਦੂਰ ਰਹਿਣਾ ਚਾਹੁੰਦੀ ਆ। ਤਾਂ ਮੈਂ ਉਸ ਨੂੰ ਸਮਝਾਇਆ ਸੀ ਕਿ ਇਸ ਤਰ੍ਹਾਂ ਨਾ ਕਰੀਂ, ਮੈਂ ਕੁਝ ਕਰਦਾ ਅਤੇ ਮੈਨੂੰ ਉਹ ਸੋਹਣੀ ਲੱਗਦੀ ਹੈ, ਪਰ ਉਸ ਦਾ ਸੁਭਾਅ ਤਾਂ ਬਹੁਤ ਜ਼ਿਆਦਾ ਵਧੀਆ ਹੈ, ਇਸ ਲਈ ਮੈਂ ਉਸ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤੁਸੀਂ ਦੱਸੋ ਕਿ ਮੈਂ ਕਿਸ ਤਰ੍ਹਾਂ ਕਰਾਂ, ਮੈਂ ਤੁਹਾਡੀ ਮਰਜ਼ੀ ਦੇ ਖਿਲਾਫ ਨਹੀਂ ਜਾਣਾ ਚਾਹੁੰਦਾ। ਤਾਂ ਮੇਰੇ ਘਰ ਦੇ ਕਹਿਣ ਲੱਗੇ ਕਿ ਕਾਕਾ, ਜਿੱਦਾਂ ਤੈਨੂੰ ਸਹੀ ਲੱਗਦਾ ਤੂੰ ਕਰ ਲੈ, ਜੇ ਕੁੜੀ ਸਹੀ ਆ, ਠੀਕ ਹੈ, ਤਾਂ ਤੂੰ ਉਸ ਨਾਲ ਵਿਆਹ ਕਰਵਾ ਲੈ। ਇੱਦਾਂ ਨਾ ਹੋਵੇ ਕਿ ਤੂੰ ਉਸ ਨੂੰ ਕਹਿ ਕੇ ਪੱਕੇ ਪੈਰੀਂ ਆਵੇਂ ਤੇ ਉਹ ਕੱਲ੍ਹ ਨੂੰ ਤੂੰ ਸਾਡੇ ਘਰ ਵਿਆਹ ਕੇ ਜਾਵੇਂ ਤੇ ਮਗਰੋਂ ਉਸ ਦਾ ਘਰ ਵਾਲਾ ਜਿਹੜਾ ਪਹਿਲਾਂ ਉਹ ਇੱਥੇ ਪੁਲਿਸ ਲੈ ਕੇ ਆ ਜਾਵੇ। ਉਹ ਕਹਿੰਦਾ, ਠੀਕ ਹੈ, ਮੈਂ ਉਸ ਨੂੰ ਸਮਝਾ ਦੇਵਾਂਗਾ ਕਿ ਤੂੰ ਜੇ ਇੱਥੇ ਆਉਣਾ ਚਾਹੁੰਦੀ ਹੈ ਤਾਂ ਉਸ ਤੋਂ ਤਲਾਕ ਲੈ ਕੇ ਆਵੀਂ, ਇਸ ਤਰ੍ਹਾਂ ਨਹੀਂ। ਤੇ ਉਸ ਮੁੰਡੇ ਦਾ ਫੋਨ ਆਇਆ, ਉਹ ਮੈਨੂੰ ਕਹਿਣ ਲੱਗਾ, ਤੂੰ ਇਸ ਤਰ੍ਹਾਂ ਕਰ, ਇਸ ਤੋਂ ਤਲਾਕ ਲੈ ਲੈ, ਜੇ ਤੂੰ ਇਸ ਤਰ੍ਹਾਂ ਨਿਕਲੀ ਤਾਂ ਇਸ ਨੇ ਸਾਡੇ ਘਰ ਆ ਵੜਨਾ, ਕਿਉਂਕਿ ਇਹ ਪੈਸੇ ਦਾ ਭੁੱਖਾ ਤੇ ਇਸ ਨੇ ਸਾਡੇ ਕੋਲੋਂ ਪੈਸੇ ਦੀ ਮੰਗ ਕਰਨੀ ਆ ਕਿ ਤੁਸੀਂ ਮੇਰੀ ਘਰਵਾਲੀ ਨੂੰ ਕੱਢ ਕੇ ਲੈ ਗਏ। ਉਹ ਕਹਿੰਦੀ ਕਿ ਮੈਂ ਕਿਸ ਤਰ੍ਹਾਂ ਤਲਾਕ ਮੰਗਾਂ, ਮੈਨੂੰ ਤਾਂ ਸਮਝ ਨਹੀਂ ਆ ਰਹੀ ਸੀ। ਇੱਕ ਦਿਨ ਮੈਂ ਫੇਰ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਤਲਾਕ ਚਾਹੀਦਾ। ਉਹ ਕਹਿਣ ਲੱਗਾ, ਕੀ ਗੱਲ ਹੋ ਗਈ, ਤੂੰ ਤਲਾਕ ਕਿਉਂ ਮੰਗ ਰਹੀ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ ਸ਼ਰਾਬੀਆਂ ਦੇ ਘਰ ਵਿੱਚ। ਮੈਂ ਉਸ ਨੂੰ ਪੇਪਰ ਦਿੱਤਾ ਤੇ ਕਿਹਾ, ਇਸ 'ਤੇ ਸਾਈਨ ਕਰ ਦੇ। ਉਹ ਕਹਿਣ ਲੱਗਾ, ਮੈਂ ਨਹੀਂ ਸਾਈਨ ਕਰਨੇ, ਮੈਂ ਤੈਨੂੰ ਵਿਆਹ ਕੇ ਲਿਆਇਆ। ਮੈਂ ਉਸ ਨੂੰ ਕਿਹਾ, ਜੇ ਤੂੰ ਮੈਨੂੰ ਵਿਆਹ ਕੇ ਲੈ ਕੇ ਆਇਆ ਤਾਂ ਮੈਂ ਤੇਰੇ ਨਾਲ ਇੱਕ ਹੋਈ ਹਾਂ? ਸਾਨੂੰ ਦੋ ਹਫ਼ਤੇ ਹੋ ਗਏ ਵਿਆਹ ਹੋਇਆਂ ਨੂੰ, ਸਾਡਾ ਰਿਸ਼ਤਾ ਅੱਗੇ ਨਹੀਂ ਵਧਿਆ, ਤੈਨੂੰ ਸਿਰਫ ਸ਼ਰਾਬ ਦੀ ਰਹਿੰਦੀ ਆ। ਤਾਂ ਮੈਂ ਉਸ ਨੂੰ ਕਿਹਾ, ਮੈਂ ਤੈਨੂੰ ਇਸ ਦੇ ਪੈਸੇ ਦੇਵਾਂਗੀ। ਫਿਰ ਕਹਿਣ ਲੱਗਾ, ਕਿੰਨੇ ਪੈਸੇ ਦੇਵੇਂਗੀ? ਤਾਂ ਮੈਂ ਕਿਹਾ ਕਿ ਤੈਨੂੰ ਇਸੇ ਦਸ ਹਜ਼ਾਰ ਦੇਵਾਂਗੀ। ਉਹ ਸ਼ਰਾਬੀ ਬੁੱਢਾ ਪੈਸੇ ਦੇ ਲਾਲਚ ਵਿੱਚ ਮੰਨ ਗਿਆ। ਕਹਿਣ ਲੱਗਾ, ਠੀਕ ਹੈ, ਮੈਂ ਤੈਨੂੰ ਤਲਾਕ ਦੇ ਦਿੰਦਾ, ਜਿੱਥੇ ਮਰਜ਼ੀ ਜਾ। ਮੈਂ ਫਿਰ ਉਸ ਮੁੰਡੇ ਨੂੰ ਫੋਨ ਕੀਤਾ ਤੇ ਉਸ ਦਾ ਨਾਂ ਰਾਜ ਸੀ। ਉਹ ਕਹਿੰਦਾ, ਚੱਲ ਠੀਕ ਆ, ਮੈਂ ਤੈਨੂੰ ਦਸ ਹਜ਼ਾਰ ਰੁਪਏ ਕਿਸੇ ਤਰ੍ਹਾਂ ਫੜਾ ਦਿੰਦਾ, ਤੂੰ ਇਸ ਦੇ ਮੂੰਹ 'ਤੇ ਮਾਰ। ਉਸ ਮੁੰਡੇ ਨੇ ਮੈਨੂੰ ਪੈਸੇ ਦਿੱਤੇ ਤਾਂ ਮੈਂ ਆਪਣੇ ਘਰ ਵਾਲੇ ਨੂੰ ਦਿੱਤੇ ਤੇ ਸਾਈਨ ਕਰਵਾ ਲਏ। ਮੈਂ ਉੱਥੋਂ ਨਿਕਲ ਗਈ ਤੇ ਸਿੱਧੀ ਉਸ ਦੇ ਕੋਲ ਆਈ। ਅਸੀਂ ਇਸ ਤਰ੍ਹਾਂ ਘਰ ਨਹੀਂ ਗਏ, ਪਹਿਲਾਂ ਅਸੀਂ ਕੋਰਟ ਮੈਰਿਜ ਕਰਵਾਈ, ਉਸ ਤੋਂ ਬਾਅਦ ਅਸੀਂ ਘਰ ਗਏ ਅਤੇ ਫਿਰ ਉਸ ਦੇ ਘਰਦਿਆਂ ਨੇ ਮੈਨੂੰ ਆਸ਼ੀਰਵਾਦ ਦਿੱਤਾ। ਉਹ ਬਹੁਤ ਹੀ ਚੰਗੇ ਸੀ। ਉਹ ਕਹਿੰਦੇ ਸੀ ਕਿ ਬਹੁਤ ਸੋਹਣੀ ਕੁੜੀ ਆ, ਇੰਨੀ ਚੰਗੀ ਕੁੜੀ ਨੂੰ ਇੰਨੇ ਗਲਤ ਬੰਦੇ ਨਾਲ ਵਿਆਹ ਦਿੱਤਾ, ਇੱਕ ਸ਼ਰਾਬੀ ਦੇ ਨਾਲ, ਉਹ ਵੀ ਬੁੱਢਾ ਕਿਸ ਤਰ੍ਹਾਂ ਦਾ, ਇਸ ਦੇ ਮਾਂ ਪਿਓ ਕਿਸ ਤਰ੍ਹਾਂ ਦੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਮਾਂ ਮਤਰੇਈ ਹੈ, ਜਿਸ ਨੇ ਮੇਰੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਮੇਰੀ ਸੱਸ ਨੇ ਕਿਹਾ, ਚੱਲ ਕੋਈ ਨਾ ਧੀਏ, ਅਸੀਂ ਤੈਨੂੰ ਪੂਰਾ ਪਿਆਰ ਦੇਵਾਂਗੇ, ਤੈਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਮੈਂ ਹੁਣ ਰਾਜ ਦੇ ਨਾਲ ਬਹੁਤ ਖੁਸ਼ ਹਾਂ। ਤੇ ਮੈਂ ਆਪਣੀ ਮਤਰੇਈ ਮਾਂ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਮੈਂ ਉਸ ਨੂੰ ਤਲਾਕ ਦੇ ਦਿੱਤਾ ਤੇ ਮੈਂ ਕਿਤੇ ਹੋਰ ਆ ਗਈ ਹਾਂ, ਹੁਣ ਮੈਂ ਉੱਥੇ ਵਿਆਹ ਕਰਵਾ ਲਿਆ। ਉਹ ਕੁਝ ਨਾ ਬੋਲੀ ਤੇ ਉਸਨੇ ਫੋਨ ਕੱਟ ਦਿੱਤਾ। ਮੈਂ ਹੁਣੇ ਆਪਣੇ ਪਿਓ ਨੂੰ ਕਦੀ-ਕਦੀ ਮਿਲ ਲੈਂਦੀ ਸੀ, ਉਸ ਨੂੰ ਫੋਨ ਕਰ ਲੈਂਦੀ ਸੀ, ਪਰ ਮੈਂ ਆਪਣੀ ਮਤਰੇਈ ਮਾਂ ਨੂੰ ਕਦੀ ਫੋਨ ਨਹੀਂ ਕਰਦੀ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਜੋ ਮੈਂ ਤੁਹਾਨੂੰ ਸੁਣਾਈ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਕਹਾਣੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲਈ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।